ਘਰ ਨਹੀਂ ਵਸਾਇਆ ਗੁਰੂ ਸਾਹਿਬ ਨੇ ਤੇ ਪੂਰਾ ਸ਼ਹਿਰ ਵਸਾਇਆ ਅਨੰਦਪੁਰ ਸਾਹਿਬ। ਬਲਾਸਪੁਰ ਦੇ ਰਾਜੇ ਨੇ, ਰਾਜੇ ਦੀ ਮੌਤ ਹੋਈ, ਰਾਣੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਵੀ ਮਹਾਰਾਜ ਚਰਨ ਪਾਓ, ਉਹਦੀ ਅੰਤਮ ਰਸਮਾਂ ਵੇਲੇ ਹਾਜ਼ਰ ਹੋਵੋ, ਦਰਸ਼ਨ ਦਿਓ। ਧਿਆਨ ਨਾਲ ਸੁਣ ਲੈਣਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਸਨ। ਬਲਾਸਪੁਰ ਵਾਲੀ ਰਾਣੀ ਦੇ ਕਹਿਣ ਤੇ ਮਹਾਰਾਜ ਉੱਥੇ ਗਏ। ਰਾਣੀ ਨੇ ਘਰ ਵਾਲੇ ਦੇ ਭੋਗ ਤੇ ਗਏ ਸੀ, ਰਾਜੇ ਦੇ ਭੋਗ ਤੇ। ਜਿੱਦਾਂ ਆਪਾਂ ਭੋਗ ਪਾਉਂਦੇ ਆ, ਉਹ ਭੋਗ ਨਹੀਂ, ਉਹ ਰਸਮਾਂ ਹੋਰ ਹੁੰਦੀਆਂ, ਪਰ ਗੱਲ ਕਹਿਣ ਚ ਆ ਜਾਂਦੀ ਹੈ ਵੀ ਅੰਤਮ ਰਸਮਾਂ ਤੇ ਗਏ। ਗੁਰੂ ਤੇਗ ਬਹਾਦਰ ਸਾਹਿਬ ਗਏ ਹੋਏ ਆ ਤੇ ਬੇਨਤੀ ਕੀਤੀ, ਮਹਾਰਾਜ ਤੁਸੀਂ ਚਰਨ ਪਾਏ। ਬਲਾਸਪੁਰ ਵਾਲੀ ਰਾਣੀ ਕਹਿੰਦੀ ਤੁਸੀਂ ਕਿਰਪਾ ਕੀਤੀ ਇਸ ਸਮੇਂ ਤੇ ਆਏ ਹੋ, ਮੈਂ ਇੱਕ ਭੇਟ ਦੇਣੀ ਹੈ। ਮਹਾਰਾਜ ਕਹਿੰਦੇ ਕਿਹੜੀ ਭੇਟ ਦੇਣੀ ਹੈ? ਇਹ ਫਿਰ ਮਾਖੋਵਾਲ ਦੀ ਧਰਤੀ ਹੈ, ਸਭ ਤੋਂ ਰਮਣੀਕ ਜਗ੍ਹਾ, ਰਮਣੀਕ, ਪਹਾੜ ਵੀ ਨੇ, ਪਾਣੀ ਵੀ ਹੈ, ਜੰਗਲ ਵੀ ਹੈ ਤੇ ਮੈਦਾਨ ਵੀ ਹੈ, ਖੇਤੀ ਵਾਲੀ ਜਗ੍ਹਾ ਵੀ ਹੈ, ਪੱਧਰਾ ਵੀ ਹੈਗਾ, ਪਾਣੀ ਵੀ ਹੈਗਾ, ਪਹਾੜ ਵੀ ਹੈਗਾ ਤੇ ਜੰਗਲ ਵੀ ਹੈਗਾ, ਸਾਰੀਆਂ ਚੀਜ਼ਾਂ ਇੱਕੇ ਥਾਂ ਤੇ ਸੀ। ਰਾਣੀ ਕਹਿੰਦੀ ਇਹ ਮਾਖੋਵਾਲ ਦੀ ਜਗ੍ਹਾ ਤੁਹਾਨੂੰ ਅਸੀਂ ਭੇਟ ਕਰਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਸਾਹਿਬ ਕਹਿੰਦੇ ਭੇਟਾ ਦਾ ਰੌਲਾ ਪੈ ਜਾਂਦਾ ਹੈ, ਮਾਣ ਵੀ ਹੁੰਦਾ ਵੀ ਆਹ ਇੱਥੇ ਬਣਿਆ ਸਾਰਾ ਕੁਝ ਅਸੀਂ ਦਿੱਤਾ ਹੈ। ਬੜੇ ਥਾਵਾਂ ਤੇ ਵੇਖਿਆ ਰੌਲਾ ਪੈਂਦਾ ਵੀ ਅਸੀਂ ਜ਼ਮੀਨ ਦੇਤੀ, ਅਸੀਂ ਜਗ੍ਹਾ ਦੇਤੀ, ਇਹ ਸਾਡੀ ਜਗ੍ਹਾ 'ਚ ਗੁਰਦੁਆਰਾ ਬਣਿਆ ਹੈ, ਸਾਡਾ ਹੀ ਥਾਂ ਸੀ, ਸਾਡਾ ਦਾਦਾ ਦੇ ਗਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਐ ਨਹੀਂ ਜਗ੍ਹਾ ਲੈਣੀ, ਪੁਰਾਣਾ ਇਤਿਹਾਸ ਖੋਜ ਕੇ ਵੇਖੋ, ਪੁਰਾਣੇ ਤਰੀਕੇ ਨਾਲ ਜਿਹੜੀਆਂ ਹੁੰਦਾ ਰਜਿਸਟਰੀਆਂ ਜਿਵੇਂ ਹੁੰਦੀਆਂ ਸੀ, ਕਿਹਦੀ ਕਿਹਦੇ ਨਾਂ ਜਗ੍ਹਾ ਬੋਲਦੀ ਹੈ। ਇਹ ਜਗ੍ਹਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੈਂ ਭੇਟਾ ਨਹੀਂ ਲੈਣੀ, ਮੁੱਲ ਲੈਣੀ ਹੈ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਕਾਰ ਭੇਟਾ ਇਕੱਠੀ ਕਰਕੇ ਬਾਈ ਸੌ ਰੁਪਇਆ ਉਹਨਾਂ ਵੇਲਿਆਂ ਦੇ ਵਿੱਚ ਦਿੱਤਾ ਸੀ। ਬਾਈ ਸੌ ਬੜੀ ਵੱਡੀ ਰਕਮ ਸੀ। ਜੇ ਆਪਾਂ ਅੱਜ ਦੇ ਹਿਸਾਬ ਨਾਲ ਵੇਖਿਆ ਜਾਵੇ ਨਾ ਵੀ ਕਿੰਨੀ ਕੁ ਰਕਮ ਹੋਊ, ਉਹ ਬਾਈ ਕਰੋੜ ਤੋਂ ਵੀ ਵੱਧ ਸੀ, ਵੱਡੀ ਰਕਮ ਸੀ, ਬਹੁਤ ਵੱਡੀ ਰਕਮ ਸੀ। ਜਿਹੜੀ ਬਾਈ ਸੌ ਰੁਪਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤਾ, ਫੇਰ ਇਹ ਪਟਾ ਨਾ ਹੋਇਆ, ਜਗ੍ਹਾ ਹੋਈ। ਸਾਰਾ ਇਲਾਕਾ ਸੀ ਬਹੁਤ ਵੱਡਾ, ਇਹ ਕੋਈ ਦੋ ਚਾਰ ਏਕੜ ਨਹੀਂ ਸੀ, ਬੜੀ ਵੱਡਾ ਏਰੀਆ ਸੀ, ਪੂਰਾ ਇਲਾਕਾ ਸੀ। ਉਦੋਂ ਇਦਾਂ ਹੀ ਹੁੰਦਾ ਸੀ, ਉਦੋਂ ਆ ਥੋੜੀ ਜ਼ਮੀਨ ਕਿੱਲਿਆਂ ਵਾਲਾ ਹਿਸਾਬ ਕਿਤਾਬ ਨਹੀਂ ਸੀ, ਉਦੋਂ ਮਰੱਬਿਆਂ ਮਰੱਬੇ ਸੀ, ਉਹ ਉਸ ਹਿਸਾਬ ਨਾਲ ਹੀ ਜਗ੍ਹਾ ਦਿੱਤੀ ਜਾਂਦੀ ਸੀ। ਮੀਲਾਂ ਦੇ ਮੀਲ ਜਗ੍ਹਾ ਉਹ ਮਿਲੀ। ਪਹਾੜੀ ਵੀ ਹੈ, ਪੱਧਰਾ ਵੀ ਹੈ, ਜੰਗਲ ਵੀ ਹੈ, ਪਾਣੀ ਵੀ ਹੈ, ਇੰਨਾ ਵਧੀਆ ਰਮਣੀਕ ਮਾਹੌਲ। ਤੇ ਜਗ੍ਹਾ ਵੀ ਇਦਾਂ ਦੀ ਗੁਰੂ ਸਾਹਿਬ ਚੂਜ਼ ਕਰਦੇ ਆ ਜਿੱਥੇ ਸ਼ਾਂਤੀ ਹੋਵੇ, ਜਿੱਥੇ ਟਿਕਾਅ ਹੋਵੇ, ਜਿੱਥੇ ਮਨ ਟਿਕੇ। ਅੱਜ ਵੀ ਤੁਸੀਂ ਗੁਰਮੁਖ ਜਿਹੜੇ ਕੋਈ ਪਾਠ ਭਜਨ ਵਾਲੇ ਹੁੰਦੇ ਆ, ਥੋੜਾ ਜਿਹਾ ਮਨ ਟਿਕਾ ਰੱਖਦੇ ਆ, ਉਹ ਪਹਾੜ ਚ ਆਣਗੇ ਬੜੇ ਖੁਸ਼ ਹੁੰਦੇ, ਇੱਥੇ ਬੜਾ ਮਨ ਲੱਗਦਾ। ਸ਼ਾਂਤੀ ਹੋਵੇ, ਜਿੱਥੇ ਰੌਲਾ ਰੱਪਾ ਘੱਟ ਹੋਵੇ, ਉੱਥੇ ਮਨ ਜ਼ਿਆਦਾ ਲੱਗਦਾ। ਵਸੋਂ ਕੋਈ ਹੈ ਨਹੀਂ ਸੀ ਨੇੜੇ ਤੇੜੇ, ਉੱਥੇ ਵਸੋਂ ਨਹੀਂ ਸੀ ਨੇੜੇ। ਬਸ ਫਿਰ ਉਦੋਂ ਮੋੜੀ ਗੱਡੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਮਾਖੋਵਾਲ ਦਾ ਨਾਮ ਬਦਲ ਕੇ ਰੱਖਿਆ ਚੱਕ ਨਾਨਕੀ। ਗੁਰੂ ਤੇਗ ਬਹਾਦਰ ਸਾਹਿਬ ਨੇ ਨਾਂ ਰੱਖਤਾ ਚੱਕ ਨਾਨਕੀ, ਮਾਤਾ ਜੀ ਦੇ ਨਾਂ ਤੇ ਚੱਕ ਨਾਨਕੀ ਨਾਮ ਰੱਖਤਾ। ਫਿਰ ਜਦੋਂ ਥੋੜਾ ਜਿਹਾ ਵਸਾ ਲਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਰਹਿਣ ਬਸੇਰਾ ਬਣਾ ਲਿਆ, ਥੋੜੀ ਜੀ ਜਗ੍ਹਾ ਬਣਾ ਲਈ, ਫਿਰ ਪੁੱਤ ਨੂੰ ਸੱਦਿਆ, ਮਾਤਾ ਗੁਜਰ ਕੌਰ ਹੋਣਾ ਨੂੰ, ਪਰਿਵਾਰ ਫੇਰ ਸੱਦਿਆ। ਪਹਿਲਾਂ ਜਿਵੇਂ ਹੁਣ ਆਪਾਂ ਵੀ ਜਾਈਏ ਕਿਤੇ ਬਾਹਰੇ, ਪਹਿਲਾਂ ਆਪ ਜਾਈਦਾ, ਫਿਰ ਬੱਚੇ ਬੁਲਾ ਲਈਦੇ। ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਆਪ ਆਏ, ਜਗ੍ਹਾ ਬਣਾਈ, ਰਹਿਣ ਬਸੇਰਾ ਬਣਾਇਆ, ਥੋੜੀ ਜੀ ਥਾਂ ਬਣ ਗਈ ਸੀ। ਫਿਰ ਗੋਬਿੰਦ ਰਾਏ ਜੀ ਨੂੰ ਸੱਦਿਆ। ਫਿਰ ਗੋਬਿੰਦ ਰਾਏ ਜੀ ਪਟਨਾ ਸਾਹਿਬ ਦੀ ਧਰਤ ਨੂੰ ਛੱਡ ਕੇ, ਪਟਨੇ ਤੋਂ ਬਿਹਾਰ ਵਿੱਚ ਮਹਾਰਾਜ ਦਾ ਜਨਮ ਹੋਇਆ ਸੀ, ਪਟਨੇ ਨੂੰ ਛੱਡ ਕੇ ਫਿਰ ਗੁਰੂ ਸਾਹਿਬ ਅਨੰਦਪੁਰ ਸਾਹਿਬ ਆਏ। ਪਹਿਲੀ ਵਾਰੀ ਅਨੰਦਪੁਰ ਸਾਹਿਬ ਆਏ, ਬੜੇ ਖੁਸ਼ ਹੋਏ। ਹੁਣ ਪਟਨਾ ਵੀ ਗੋਦਾਵਰੀ ਦੇ ਕੰਢੇ ਤੇ ਹੈ, ਪਾਣੀ ਹੈ, ਬੜੀ ਰਮਣੀਕ ਜਗ੍ਹਾ ਹੈ ਪਟਨਾ ਵੀ। ਉਹ ਸਾਂਭਿਆ ਨਾ ਜਾਏ ਜਾਂ ਉੱਥੇ ਉਹਦੀ ਆਪਾਂ ਕਿਤੇ, ਪਟਨਾ ਬੜੀ ਗੋਦਾਵਰੀ ਦੇ ਕੰਢੇ ਦੇ ਉੱਤੇ ਹੈ, ਬੜੀ ਰਮਣੀਕ, ਬੜੀ ਸੋਹਣੀ ਜਗ੍ਹਾ ਤੇ ਸੀ ਪਟਨਾ ਸਾਹਿਬ, ਉਹ ਜਿੱਥੇ ਜਨਮ ਹੋਇਆ ਸੀ। ਤੇ ਜਦੋਂ ਗੋਬਿੰਦ ਰਾਏ ਜੀ ਇੱਥੇ ਆਏ, ਫਿਰ ਸਤਿਗੁਰਾਂ ਨੇ ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਗੇੜਾ ਦਿੱਤਾ। ਪਿਤਾ ਜੀ ਨੇ ਵਿਖਾਇਆ ਵੀ ਆ ਵੀ ਹੈ, ਆ ਵੀ ਹੈ, ਆ ਵੀ ਹੈ, ਬੜੇ ਖੁਸ਼ ਹੋਏ। ਨਿੱਕੀਆਂ ਨਿੱਕੀਆਂ ਨਦੀਆਂ, ਨਿੱਕੇ ਨਿੱਕੇ ਝਰਨੇ, ਰਮਣੀਕ ਥਾਂ। ਇੱਕ ਜਗ੍ਹਾ ਬਹਿ ਕੇ ਐਦਾਂ ਸਾਰੀ ਸੰਗਤ ਬਹਿ ਗਈ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਲਾਲ ਜੀ, ਬਾਣੀ ਸੁਣਾਓ। ਤੇ ਗੋਬਿੰਦ ਰਾਏ ਜੀ ਨੇ ਚੱਕ ਨਾਨਕੀ ਦੀ ਧਰਤੀ ਤੇ ਬੈਠ ਕੇ ਆਨੰਦ ਸਾਹਿਬ ਦਾ ਪਾਠ ਸੁਣਾਇਆ। ਕਹਿੰਦੇ ਆਨੰਦ ਸਾਹਿਬ ਇੰਨਾ ਪਿਆਰ ਨਾਲ ਗਾਇਆ, ਬੱਚਿਆਂ ਵਰਗੀ ਆਵਾਜ਼ ਸੀ ਤੇ ਇੰਨੇ ਪਿਆਰ ਨਾਲ ਆਨੰਦ ਸਾਹਿਬ ਗਾਇਆ, ਸਾਰੀ ਸੰਗਤ ਝੂਮਣ ਲੱਗ ਗਈ, ਮਸਤ ਹੋ ਗਏ, ਇੰਨਾ ਆਨੰਦ ਆਇਆ। ਅੱਧਾ ਪੌਣਾ ਘੰਟਾ ਲਗਾਤਾਰ ਬਾਣੀ ਗਾਉਂਦੇ ਰਹੇ, ਬੜਾ ਰਸ ਬਣਿਆ, ਬੜਾ ਰਸ ਬਣਿਆ। ਸੰਗਤ ਕਹਿਣ ਲੱਗੀ ਆਨੰਦ ਆ ਗਿਆ, ਅੱਜ ਤੇ ਆਨੰਦ ਆ ਗਿਆ। ਗੋਬਿੰਦ ਰਾਏ ਜੀ ਦੇ ਮੁਖੋਂ ਬਾਣੀ ਸੁਣ ਕੇ, ਸਾਹਿਬਜ਼ਾਦੇ ਦੇ ਮੁਖੋਂ ਬਾਣੀ ਸੁਣ ਕੇ ਅੱਜ ਤੇ ਆਨੰਦ ਆ ਗਿਆ, ਅੱਜ ਤੇ ਆਨੰਦ ਆ ਗਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਫਿਰ ਬਚਨ ਕੀਤਾ, ਇਹ ਅੱਜ ਤੋਂ ਚੱਕ ਨਾਨਕੀ ਨਹੀਂ, ਮੇਰੇ ਪੁੱਤ ਨੇ ਇੱਥੇ ਆਨੰਦ ਬਣਾਤਾ, ਰੌਣਕਾਂ ਲਾਤੀਆਂ, ਅੱਜ ਤੋਂ ਇਹਦਾ ਨਾਂ ਸ਼੍ਰੀ ਅਨੰਦਪੁਰ ਸਾਹਿਬ ਹੋਏਗਾ। ਫਿਰ ਇਹ ਅਨੰਦਪੁਰ ਸਾਹਿਬ ਨਾਮ ਰੱਖਿਆ। ਗੋਬਿੰਦ ਰਾਏ ਜੀ ਨੇ ਆਨੰਦ ਸਾਹਿਬ ਪੜ੍ਹਿਆ, ਅਨੰਦਪੁਰ ਬਣ ਗਿਆ, ਖੁਸ਼ ਹੋ ਕੇ ਅਨੰਦਪੁਰ ਸਾਹਿਬ ਨਾਮ ਰੱਖਤਾ। ਫਿਰ ਉਹ ਅਨੰਦਪੁਰ ਨਾਮ ਉਦੋਂ ਦਾ ਰੱਖਿਆ ਹੋਇਆ, ਅੱਜ ਤੱਕ ਅਨੰਦਪੁਰ ਸਾਹਿਬ ਹੀ ਹੈ। ਇੱਥੇ ਸਦਾ ਹੀ ਆਨੰਦ ਵਰਤਦਾ ਰਹਿਣਾ ਹੈ। ਫਿਰ ਕਲਗੀਆਂ ਵਾਲੇ ਪਾਤਸ਼ਾਹ ਤੀਹ ਸਾਲ ਉਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹੇ ਹੈ। ਟੋਟਲ ਪਾਤਸ਼ਾਹ ਦੀ ਉਮਰ ਇਕਤਾਲੀ ਸਾਲ ਨੌ ਮਹੀਨੇ ਤੇਰਾਂ ਦਿਨ ਸੀ। ਦਸ਼ਮੇਸ਼ ਜੀ ਦੀ ਉਮਰ ਇਕਤਾਲੀ ਸਾਲ ਨੌ ਮਹੀਨੇ ਤੇਰਾਂ ਦਿਨ। ਮੈਨੂੰ ਤਰਤਾਲੀਵਾਂ ਸਾਲ ਚੱਲ ਰਿਹਾ ਹੈ, ਮੈਂ ਬਿਆਲੀ ਸਾਲ ਦਾ, ਤਰਤਾਲੀ ਸਾਢੇ ਬਿਆਲੀ ਸਾਲ ਦੀ ਉਮਰ ਹੈ ਮੇਰੀ। ਪਾਤਸ਼ਾਹ ਇਕਤਾਲੀ ਸਾਲ ਨੌ ਮਹੀਨੇ ਤੇਰਾਂ ਦਿਨ ਦੇ ਸੀ ਜਦੋਂ ਚਲੇ ਗਏ ਸੀ ਸਰੀਰ ਕਰਕੇ ਸਾਡੇ ਵਿੱਚੋਂ। ਤਾਂ ਕਰਕੇ ਦੱਸਦਾ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਮਾੜੀ ਜੀ, ਕਿਉਂਕਿ ਇਹ ਗੱਲ ਕਈ ਵਾਰੀ ਕਈਆਂ ਨੂੰ ਤੇ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਕਿੰਨੀ ਕੁ ਉਮਰ ਸੀ। ਬਿਆਲੀ ਸਾਲ ਤੋਂ ਥੱਲੇ ਸੀ, ਕੋਈ ਬਹੁਤ ਵੱਡੀ ਉਮਰ ਨਹੀਂ ਸੀ। ਮੇਰੇ ਹਾਣ ਦਿਆਂ ਦੇ ਕਈਆਂ ਦੇ ਮੇਰੇ ਨਾਲ ਬੱਚੇ ਪੜ੍ਹਦੇ ਐ, ਪੜ੍ਹਦੇ ਸੀ ਜਿਹੜੇ, ਕਈਆਂ ਦੇ ਮੁੰਡੇ ਕੈਨੇਡਾ ਗਏ ਐ ਵੀਹ ਸਾਲ ਦੇ ਆਈਲੈਟਸ ਕਰਕੇ। ਮੇਰੇ ਹਾਣ ਦਾ ਬਿਆਲੀ ਤਰਤਾਲੀ ਸਾਲ ਦਾ ਮੁੰਡਾ, ਵੀਹ ਸਾਲ ਦਾ, ਉੱਨੀ ਸਾਲ ਦਾ, ਵੀਹ ਸਾਲ ਦਾ ਮੁੰਡਾ। ਇਸੇ ਕਰਕੇ ਪਾਤਸ਼ਾਹ ਦਾ ਛੋਟਾ ਸਾਹਿਬਜ਼ਾਦਾ ਪੰਦਰਾਂ ਦਾ, ਵੱਡਾ ਅਠਾਰਾਂ ਦਾ। ਬਾਬਾ ਅਜੀਤ ਸਿੰਘ ਅਠਾਰਾਂ ਸਾਲ ਦੇ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ ਹਾਂ, ਅਠਾਰਾਂ ਦੇ।
ਅਠਾਰਾਂ ਸਾਲ ਦੀ ਉਮਰ ਦੇ ਸੀ। ਸੋ ਇਸ ਕਰਕੇ ਜਿਹੜੀ ਮੈਂ ਬੇਨਤੀ ਕਰ ਰਿਹਾ ਨਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੀਹ ਸਾਲ ਦੇ ਨੇੜੇ ਤੇੜੇ, ਥੋੜਾ ਜਿਹਾ ਵੱਧ ਘੱਟ ਬਣਦਾ, ਤੀਹ ਸਾਲ ਅਨੰਦਪੁਰ, ਸਭ ਤੋਂ ਲੰਮਾ ਟਾਈਮ, ਵੱਧ ਸਮਾਂ ਸ਼੍ਰੀ ਅਨੰਦਪੁਰ ਸਾਹਿਬ ਰਹੇ ਹੈ। ਬੜਾ ਲੰਮਾ ਟਾਈਮ ਬਣਦਾ ਹੈ। ਇੱਥੇ ਹੀ ਉਹਨਾਂ ਦਾ ਵਿਆਹ ਹੋਇਆ ਹੈ। ਤਿੰਨ ਸਾਹਿਬਜ਼ਾਦਿਆਂ ਦਾ ਜਨਮ ਸ਼੍ਰੀ ਅਨੰਦਪੁਰ ਸਾਹਿਬ ਹੋਇਆ। ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਹੋਇਆ ਸੀ। ਤਿੰਨ ਸਾਹਿਬਜ਼ਾਦਿਆਂ ਦਾ ਜਨਮ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੀ ਹੋਇਆ। ਬੜੀਆਂ ਰੌਣਕਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗਦੀਆਂ ਸੀ। ਜਿਹੜਾ ਵੀ ਆਉਂਦਾ ਹੈ ਨਿਹਾਲ ਹੋ ਜਾਂਦਾ ਹੈ।